ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਏਮਾਨ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਪੂਰੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤਿੰਨਾਂ ਦੀ ਹਜ਼ੂਰੀ ਦੇ ਵਿੱਚ ਸੁਭਾਏਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਤਿਗੁਰੂ ਜੀ ਦੀ ਮਹਾਨ ਕਿਰਪਾ ਅਪਾਰ ਬਖਸ਼ਿਸ਼ ਹੋਈ ਹੈ। ਸਾਨੂੰ ਅੰਮ੍ਰਿਤ ਵੇਲੇ ਗੁਰੂ ਗੋਦੀ ਦਾ ਨਿੱਘ ਮਾਣਨ ਦਾ, ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਕੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਦਿਦਾਰੇ ਕਰਨ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ ਹੈ। ਸੋ ਆਓ ਸਾਰੀਆਂ ਵਿਚਾਰਾਂ ਤੋਂ ਪਹਿਲਾਂ ਰਸਨਾ ਦੀ ਪਵਿੱਤਰਤਾ ਲਈ, ਮਨ ਦੀ ਇਕਾਗਰਤਾ ਲਈ ਪਿਆਰ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਅੱਜ ਚੇਤ ਦੀ ਪਾਵਨ ਪਵਿੱਤਰ ਸੰਗਰਾਂਦ ਦਾ ਦਿਹਾੜਾ ਹੈ। ਅੱਜ ਗੁਰਮੁਖ ਪਿਆਰਿਓ ਸਿੱਖ ਧਰਮ ਦਾ ਜਿਹੜਾ ਸੰਮਤ ਪੰਜ ਸੌ ਸਤਵੰਜਾ ਨਵਾਂ ਸਾਲ ਹੈ ਜਿਹੜਾ ਉਹ ਸ਼ੁਰੂ ਹੋ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਅੱਜ ਦੇ ਦਿਨ ਚੇਤ ਮਹੀਨੇ ਦੀ ਜਿਵੇਂ ਆਪਾਂ ਬਾਰਾਂ ਮਾਹ ਦੀ ਬਾਣੀ ਆਪਾਂ ਸਤਿਗੁਰੂ ਦੀ ਕਿਰਪਾ ਸਦਕਾ ਪੜ੍ਹੀ ਹੈ, ਬਾਰਾਂ ਮਾਹ ਮਾਝ ਰਾਗ ਵਿੱਚ ਸਤਿਗੁਰੂ ਪੰਚਮ ਪਾਤਸ਼ਾਹ ਨੇ ਉਚਾਰਨ ਕੀਤੀ ਹੈ ਬਾਣੀ, ਬਾਰਾਂ ਮਹੀਨਿਆਂ ਦਾ ਉਪਦੇਸ਼। ਚੇਤ ਮਹੀਨੇ ਤੋਂ ਆਰੰਭਤਾ ਹੁੰਦੀ ਹੈ ਇਸ ਬਾਣੀ ਦੀ। ਵੈਸੇ ਇੱਕ ਸ਼ਬਦ ਪਹਿਲਾਂ ਡੰਡੌਤ ਬੰਦਣ ਦਾ ਤੇ ਬਾਰਾਂ ਮਹੀਨਿਆਂ ਦਾ ਇਹਦੇ ਵਿੱਚ ਸਤਿਗੁਰੂ ਪੰਚਮ ਪਾਤਸ਼ਾਹ ਨੇ ਜ਼ਿਕਰ ਕੀਤਾ ਹੈ। ਚੇਤ ਮਹੀਨੇ ਤੋਂ ਪਹਿਲਾਂ ਜਿਹੜਾ ਮਹੀਨਾ ਸ਼ੁਰੂ ਹੁੰਦਾ ਹੈ ਚੇਤ ਤੋਂ, ਤੇ ਬਾਰਾਂ ਮਹੀਨੇ ਜਿਵੇਂ ਆਮ ਅੰਗਰੇਜ਼ੀ ਮਹੀਨੇ ਦੇ ਹਿਸਾਬ ਨਾਲ ਉਸੇ ਤਰ੍ਹਾਂ ਅੱਜ ਸਿੱਖ ਧਰਮ ਦਾ ਜਿਹੜਾ ਨਵਾਂ ਸਾਲ ਅੱਜ ਸ਼ੁਰੂ ਹੁੰਦਾ। ਭਾਵੇਂ ਅਸੀਂ ਇੱਕ ਜਨਵਰੀ ਨੂੰ ਮੰਨਦੇ ਹਾਂ ਨਵਾਂ ਸਾਲ, ਪਰ ਉਹ ਈਸਾਈਆਂ ਦਾ ਸ਼ੁਰੂ ਕੀਤਾ ਹੋਇਆ ਹੈ। ਜੋ ਸਾਨੂੰ ਗੁਰੂ ਪੰਚਮ ਪਾਤਸ਼ਾਹ ਨੇ ਨਵਾਂ ਸਾਲ ਦਿੱਤਾ ਵੀ ਇੱਕ ਚੇਤ ਨੂੰ ਸਾਡਾ ਨਵਾਂ ਸਾਲ ਆਰੰਭ ਹੁੰਦਾ ਹੈ। ਸੋ ਆਓ ਇੱਕ ਚੇਤ ਹੈ, ਸੰਗਰਾਂਦ ਦਾ ਦਿਹਾੜਾ ਹੈ। ਸੰਗਰਾਂਦ ਦਾ ਅਰਥ ਹੀ ਹੈ ਵੀ ਸੰਕ੍ਰਾਂਤ ਆਉਣੀ, ਕ੍ਰਾਂਤੀ ਆਉਣੀ, ਬਦਲਾਵ ਆਉਣਾ ਸਮੇਂ ਵਿੱਚ। ਜੇ ਬੰਦਿਆ ਤੇਰੇ ਵਿੱਚ ਹੀ ਬਦਲਾਅ ਆ ਰਿਹਾ ਹੈ, ਤੇਰੇ ਵਿੱਚ ਵੀ ਕੋਈ ਫੇਰ ਬਦਲ ਹੋ ਰਿਹਾ ਹੈ, ਗੁਰੂ ਦੀ ਬਾਣੀ ਸੁਣ ਕੇ ਤੇਰੇ ਅੰਦਰ ਵੀ ਚੇਂਜਿੰਗ ਆ ਰਹੀ ਹੈ ਤੇ ਤੇਰੇ ਅੰਦਰ ਵੀ ਸੰਗਰਾਂਦ ਹੋ ਰਹੀ ਹੈ। ਸੰਗਰਾਂਦ ਦਾ ਅਰਥ ਹੀ ਹੈ ਵੀ ਸਮੇਂ ਵਿੱਚ ਚੇਂਜਿੰਗ ਆਉਣੀ। ਹੁਣ ਦੇਖੋ ਠੰਡ ਤੋਂ ਬਾਅਦ ਗਰਮੀ ਆਉਣੀ ਹੈ, ਰੁੱਤ ਬਦਲ ਰਹੀ ਹੈ। ਪਤਝੜ ਤੋਂ ਬਾਅਦ ਬਸੰਤ ਰੁੱਤ ਆ ਰਹੀ ਹੈ। ਰੁੱਤਾਂ ਛੇ ਹੈ, ਦੋ ਦੋ ਮਹੀਨਿਆਂ ਬਾਅਦ ਇੱਕ ਰੁੱਤ ਆਉਂਦੀ ਹੈ, ਸਰਦੀ, ਗਰਮੀ, ਪਤਝੜ, ਬਸੰਤ, ਇਸ ਤਰ੍ਹਾਂ ਛੇ ਰੁੱਤਾਂ ਆਉਂਦੀਆਂ।
ਹੁਣ ਪਤਝੜ ਤੋਂ ਬਾਅਦ ਜਿਹੜੀ ਬਸੰਤ ਰੁੱਤ ਆਉਣੀ ਹੈ, ਤੇ ਸਤਿਗੁਰੂ ਜੀ ਇਸ ਚੇਤ ਮਹੀਨੇ ਦੀ ਆਰੰਭਤਾ ਵਿੱਚ ਜਿਵੇਂ ਆਪਾਂ ਪਾਵਨ ਸ੍ਰੀ ਮੁਖ ਆਪਾਂ ਸਰਵਣ ਕੀਤਾ ਹੈ, ਚੇਤ ਗੋਬਿੰਦ ਆਰਾਧੀਐ ਹੋਵੇ ਆਨੰਦ ਘਣਾ। ਸਤਿਗੁਰੂ ਜੀ ਹਰ ਮਹੀਨੇ ਦਾ ਸਾਨੂੰ ਉਪਦੇਸ਼ ਬਖਸ਼ਦੇ ਗੁਰੂ ਪੰਚਮ ਪਾਤਸ਼ਾਹ ਜੀ ਬਾਰਾਂ ਮਾਹਾਂ ਦੀ ਬਾਣੀ ਅੰਦਰ। ਸੋ ਅੱਜ ਵੀ ਸਾਨੂੰ ਉਪਦੇਸ਼ ਬਖਸ਼ ਰਹੇ। ਸੋ ਆਓ ਪੰਜ ਕੁ ਮਿੰਟ ਆਪਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਇਸੇ ਤਰ੍ਹਾਂ ਸਜ ਕੇ ਗੁਰੂ ਦੀ ਬਾਣੀ ਅੰਦਰ ਵਸਾਉਣ ਦਾ ਯਤਨ ਕਰੀਏ ਤਾਂ ਕਿ ਸਾਡਾ ਸਮਾਂ ਸਫਲਾ ਹੋਵੇ, ਜੀਵਨ ਸਫਲਾ ਹੋਵੇ, ਸਾਡੇ ਮਨ ਦੇ ਵਿੱਚ Gurbani ਕਿਤੇ ਟਿਕ ਟਿਕ ਜਾਵੇ ਤੇ ਸਾਡੇ ਅੰਦਰ ਵੀ ਸ਼ਾਂਤੀ ਆ ਜਾਵੇ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ, ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪਣਾ। ਸਤਿਗੁਰੂ ਪੰਚਮ ਪਾਤਸ਼ਾਹ ਜੀ ਚੇਤ ਮਹੀਨੇ ਦਾ ਨਾਮ ਲੈ ਕੇ ਚੇਤ ਗੋਬਿੰਦ ਆਰਾਧੀਐ। ਗੋਬਿੰਦ ਪਰਮੇਸ਼ਰ ਪਰਮਾਤਮਾ ਵਾਹਿਗੁਰੂ, ਜਿਹੜਾ ਸਾਰੀ ਕਾਇਨਾਤ ਨੂੰ ਚਲਾਉਣ ਵਾਲਾ ਗੋਬਿੰਦ। ਸਤਿਗੁਰੂ ਜੀ ਕਹਿੰਦੇ ਚੇਤ ਦੇ ਮਹੀਨੇ ਦੇ ਵਿੱਚ ਗੋਬਿੰਦ ਪਰਮੇਸ਼ਰ ਪਰਮਾਤਮਾ ਨੂੰ ਆਰਾਧ। ਆਰਾਧੇ ਤੋਂ ਕੀ ਹੋਣਾ? ਸਾਡਾ ਸਵਾਲ ਹੁੰਦਾ ਜੀ ਕੀ ਹੋਊ ਫਿਰ, ਅਸੀਂ ਆਹ ਕੰਮ ਕਰਾਂਗੇ ਕੀ ਫਾਇਦਾ ਮਿਲੂ, ਕੀ ਹੋਊ? ਇਸੇ ਤਰ੍ਹਾਂ ਸਤਿਗੁਰੂ ਪੰਚਮ ਪਾਤਸ਼ਾਹ ਨੇ ਇਸ ਪੰਕਤੀ ਦੇ ਵਿੱਚ ਕਿਹਾ, ਕਹਿੰਦੇ ਹੋਣਾ ਪਤਾ ਕੀ ਹੈ, ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਘਣਾ ਜਿਹੜਾ ਮਾਰਵਾੜੀ ਦਾ ਸ਼ਬਦ ਹੈ, ਘਣਾ, ਘਣੇ ਦਾ ਅਰਥ ਹੈ ਬਹੁਤਾ, ਬਾਹਲਾ ਜ਼ਿਆਦੇ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਤੈਨੂੰ ਇੰਨਾ ਆਨੰਦ ਮਿਲਣਾ ਹੈ ਬਹੁਤ ਜ਼ਿਆਦੇ, ਕੋਈ ਗਿਣਤੀ ਮਿਣਤੀ ਨਹੀਂ ਰਹਿਣੀ, ਇੰਨੇ ਸੁੱਖ ਮਿਲਣੇ ਆ, ਇੰਨੀ ਸ਼ਾਂਤੀ ਮਿਲਣੀ ਹੈ। ਆਪਾਂ ਨੂੰ ਸਭ ਨੂੰ ਪਤਾ ਹੈ ਵੀ ਪਰਮੇਸ਼ਰ ਦਾ ਸਿਮਰਨ ਕੀਤਾ ਕਦੇ ਵੀ ਬਿਰਥਾ ਨਹੀਂ ਜਾਂਦਾ। ਇੱਕ ਵਾਰ ਵੀ ਜੇ ਕਿਸੇ ਨੇ ਵਾਹਿਗੁਰੂ ਕਿਹਾ ਨਾ, ਉਹਦਾ ਵੀ ਉਹਨੂੰ ਫਲ ਮਿਲਣਾ ਹੈ। ਇਸ ਕਰਕੇ ਜਿੰਨਾ ਜਪਾਂਗੇ ਓਨੇ ਹੀ ਸੁੱਖ, ਓਨੀ ਸ਼ਾਂਤੀ, ਓਨਾ ਹੀ ਆਨੰਦ। ਜਿੰਨਾ ਹੀ ਭੁੱਲਾਂਗੇ ਵਾਹਿਗੁਰੂ ਨੂੰ ਓਨਾ ਹੀ ਦੁੱਖ, ਓਨੀ ਹੀ ਬਿਪਤਾ ਪੈ ਜਾਣੀ ਆ ਕੇ, ਓਨੀ ਹੀ ਚਿੰਤਾ ਪੈ ਜਾਣੀ ਹੈ ਮਨ ਵਿੱਚ। ਜਿੰਨਾ ਚੇਤੇ ਕਰਾਂਗੇ ਓਨੇ ਸੁੱਖ, ਜਿੰਨਾ ਭੁੱਲਾਂਗੇ ਓਨੇ ਦੁੱਖ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿੰਨਾ ਜਪੇਂਗਾ ਚੇਤ ਮਹੀਨੇ ਦੇ ਵਿੱਚ ਪਰਮਾਤਮਾ ਦਾ ਸਿਮਰਨ ਕਰ, ਉਹਨੂੰ ਚੇਤੇ ਕਰ, ਇੰਨੇ ਆਨੰਦ ਮਿਲਣੇ ਆ ਬਹੁਤ ਜ਼ਿਆਦੇ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਸਤਿਗੁਰੂ ਪੰਚਮ ਪਾਤਸ਼ਾਹ ਜੀ ਅੱਗੇ ਕਹਿੰਦੇ ਗੁਰੂ ਨਾਲ ਮਿਲੇ ਹੋਏ ਜਿਹੜੇ ਜੁੜੇ ਹੋਏ ਆ ਨਾ ਉਸ ਪਰਮਾਤਮਾ ਨਾਲ, ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਸਾਡੇ ਕੁਝ ਵੀ ਵਸ ਨਹੀਂ, ਪਰ ਹਾਂ ਅਸੀਂ ਸਾਧ ਸੰਗਤ ਵਿੱਚ ਕਰਦੇ ਹਾਂ, ਸੰਤਾਂ ਦੀ ਸੰਗਤ ਵਿੱਚ ਜੁੜੇ ਹੋਇਆਂ ਦੀ ਸੰਗਤ ਵਿੱਚ ਰਹਿੰਦੇ ਹਾਂ, ਫੇਰ ਜ਼ਰੂਰ ਫਾਇਦਾ ਮਿਲਦਾ, ਭਲਾ ਮਿਲਦਾ। ਸਤਿਗੁਰੂ ਜੀ ਤਾਂ ਇੱਥੋਂ ਤੱਕ ਕਹਿੰਦੇ ਜੇ ਤੇਰੇ ਤੋਂ ਜੇ ਜੀਵਨ ਮਿਲਿਆ ਤੇ ਨਾਮ ਜਪ ਸਿਮਰਨ ਕਰ। ਨਾਮ ਨਹੀਂ ਜਪਿਆ ਜਾਂਦਾ, ਤੇ ਪੁੰਨ ਦਾਨ ਕਰ ਲੈ, ਪੁੰਨ ਦਾਨ ਨਹੀਂ ਹੁੰਦੇ ਤੇ ਆ ਕੇ ਸਾਧ ਸੰਗਤ ਜੀ ਬਹਿ ਜਾਇਆ ਕਰ, ਬਸ ਚੌਂਕੜੀ ਲਾ ਕੇ ਸੁਣਿਆ ਕਰ। ਇੰਨਾ ਕੁ ਕਰ ਲਿਆ ਨਾ ਤੂੰ, ਤੇਰਾ ਜੀਵਨ ਸਫਲਾ ਹੋ ਜਾਣਾ। ਪਹਿਲਾ ਤਾਂ ਹੁਕਮ ਹੈ ਨਾਮ ਜਪਣ ਦਾ, ਜੇ ਨਾਮ ਵੀ ਨਹੀਂ ਜਪਿਆ ਜਾਂਦਾ ਕੋਈ ਗੱਲ ਨਹੀਂ, ਦਾਨ ਪੁੰਨ ਕਰ ਲੈ। ਹਾਂ, ਦਾਨ ਪੁੰਨ ਵੀ ਨਹੀਂ ਹੁੰਦੇ, ਕਈ ਵਾਰ ਘਰ ਵਿੱਚ ਐਸਾ ਹੁੰਦਾ ਹੈ ਦਾਨ ਪੁੰਨ ਕਰਨ ਨੂੰ ਵੀ ਕੁਝ ਨਹੀਂ। ਹਾਂ, ਜੇ ਦਾਨ ਪੁੰਨ ਵੀ ਨਹੀਂ ਕਰ ਸਕਦਾ ਤੇ ਫਿਰ ਆ ਕੇ ਸੰਤਾਂ ਦੀ ਸੰਗਤ ਕਰਿਆ ਕਰ। ਜੇ ਤੇਰੇ ਤੋਂ ਕੁਝ ਵੀ ਨਹੀਂ ਹੁੰਦਾ ਨਾ, ਪੰਜ ਮਿੰਟ ਦਸ ਮਿੰਟ ਜਿੰਨਾ ਸਮਾਂ ਮਿਲੇ ਸਤ ਸੰਗਤ ਵਿੱਚ ਬਹਿ ਜਾ ਕਰ, ਇਹਦੇ ਨਾਲ ਜੀਵਨ ਸਫਲਾ ਹੋ ਜਾਣਾ। ਕੁਝ ਵੀ ਨਹੀਂ ਹੁੰਦਾ ਤਾਂ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਸਤਿਗੁਰੂ ਜੀ ਕਹਿੰਦੇ ਆਪਣੀ ਰਸਨਾ ਨਾਲ ਗੁਰੂ ਦੇ ਗੁਣ ਗਾਇਆ ਕਰ, ਜੁੜੇ ਹੋਇਆਂ ਦੀ ਸੰਗਤ ਵਿੱਚ ਰਿਹਾ ਕਰ। ਭਣਾ ਦਾ ਅਰਥ ਹੈ ਉਚਾਰਨਾ, ਆਪਣੀ ਰਸਨਾ ਨਾਲ ਨਾਮ ਜਪਿਆ ਕਰ। ਅੱਗੇ ਕਹਿੰਦੇ ਹਨ ਜਿਨ ਪਾਇਆ ਪ੍ਰਭ ਆਪਣਾ ਆਏ ਤਿਸਹਿ ਗਣਾ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਆ, ਆਏ ਤਾਂ ਸਾਰੇ ਸੰਸਾਰ ਤੇ, ਦੁਨੀਆ ਸਾਰੀ ਆਈ ਹੈ ਨਾ, ਜਨਮ ਸਭ ਦਾ ਹੋਇਆ ਹੈ, ਭਾਵੇਂ ਉਹ ਸਾਕਤ ਹੈ, ਭਾਵੇਂ ਸੰਤ ਹੈ, ਭਾਵੇਂ ਨਾਸਤਿਕ ਹੈ, ਭਾਵੇਂ ਆਸਤਿਕ ਹੈ, ਆਇਆ ਸੰਸਾਰ ਤੇ ਉਹ। ਪਰ ਜਿਹੜੇ ਨਾਸਤਿਕ ਹੈ ਉਹਨਾਂ ਦਾ ਆਇਆ ਪ੍ਰਵਾਨ ਨਹੀਂ। ਜਿਹੜੇ ਆਸਤਿਕ ਪਰਮੇਸ਼ਰ ਨੂੰ ਮੰਨਣ ਵਾਲੇ, ਗੁਰੂ ਨੂੰ ਧਿਆਉਣ ਵਾਲੇ, ਉਹਨਾਂ ਦਾ ਆਇਆ ਵੀ ਪ੍ਰਵਾਨ ਹੈ। ਸਤਿਗੁਰੂ ਦੀ ਬਾਣੀ ਕਹਿੰਦੀ ਹੈ ਨਾ, ਧੰਨ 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 ਜਾਣੇ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ। ਇਕਨਾਂ ਦਾ ਆਉਣਾ ਧੰਨ ਹੈ ਤੇ ਇਕਨਾਂ ਨੇ ਆ ਕੇ ਸੰਸਾਰ ਤੇ ਖੱਟਿਆ ਹੀ ਕੁਝ ਨਹੀਂ। ਫਿਰ ਆਉਣ ਆਉਣ 'ਚ ਫਰਕ ਹੈ ਨਾ, ਜਾਣ ਜਾਣ ਵਿੱਚ ਫਰਕ ਹੈ। ਆਇਆ ਉਹਨਾਂ ਦਾ ਪ੍ਰਵਾਨ ਹੈ ਜਿਨ੍ਹਾਂ ਨੇ ਵਾਹਿਗੁਰੂ ਨੂੰ ਚੇਤੇ ਕੀਤਾ। ਜਿਨ ਪਾਇਆ ਪ੍ਰਭ ਆਪਣਾ, ਜਿਨ੍ਹਾਂ ਨੇ ਇਸ ਸੰਸਾਰ ਤੇ ਆ ਕੇ ਪਾ ਲਿਆ ਪਰਮੇਸ਼ਰ ਨੂੰ। ਆਏ ਤਿਸਹਿ ਗਣਾ, ਉਹਨਾਂ ਦਾ ਆਇਆ ਪ੍ਰਵਾਨ ਕੀਤਾ ਗੁਰੂ ਨੇ ਵੀ ਆਇਆ ਵਾਕਿਆ ਕੋਈ ਸੰਸਾਰ ਤੇ। ਇਹ ਨਹੀਂ ਵੀ ਆਪਣੇ ਮਨ ਆਈਆਂ ਕੀਤੀਆਂ, ਨਸ਼ੇ ਵਿਸ਼ੇ ਕੀਤੇ, ਆਪਣੇ ਜੀਵਨ ਨੂੰ ਬਰਬਾਦ ਕੀਤਾ ਤੇ ਚਲੋ ਵੀ ਉਮਰਾਂ ਪੂਰੀ ਕਰਕੇ ਇੱਥੋਂ ਚੱਲ ਗਿਆ, ਪਰਿਵਾਰ ਵਾਲੇ ਨੇ ਚੱਕ ਕੇ ਫੂਕ ਆਂਦਾ, ਚਲੋ ਕੰਮ ਨਿਬੜ ਗਿਆ। ਇਹ ਨਹੀਂ, ਸੰਸਾਰ ਤੇ ਆ ਕੇ ਨਾਮ ਜਪਿਆ, ਪਰਮੇਸ਼ਰ ਨੂੰ ਧਿਆਇਆ, ਕੁਝ ਖੱਟਿਆ ਸੰਸਾਰ ਤੇ ਆ ਕੇ। ਸਤਿਗੁਰ ਦੀ ਬਾਣੀ ਕਹਿੰਦੀ ਉਹਨਾਂ ਦਾ ਆਇਆ ਪ੍ਰਵਾਨ ਹੈ। ਤੇ ਅੱਗੇ ਕਹਿੰਦੇ ਇੱਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਵਾਹਿਗੁਰੂ ਗੁਰੂ ਪੰਚਮ ਪਾਤਸ਼ਾਹ ਜੀ ਤਾਂ ਇੱਥੋਂ ਤੱਕ ਕਹਿੰਦੇ ਇੱਕ ਖਿਨ ਵੀ ਤੈਨੂੰ ਵਾਹਿਗੁਰੂ ਭੁੱਲਣਾ ਨਹੀਂ ਚਾਹੀਦਾ, ਇੱਕ ਖਿਨ ਵੀ। ਜੇ ਅਸੀਂ ਆਪਣੇ ਅੰਦਰ ਝਾਤ ਮਾਰੀ, ਅਸੀਂ ਕਦੇ ਚੇਤੇ ਕੀਤਾ, ਕਿੰਨਾ ਕੁ ਚੇਤੇ ਕੀਤਾ ਵਾਹਿਗੁਰੂ ਨੂੰ? ਜੇ ਕਰਦੇ ਹਾਂ ਤਾਂ ਸਾਡੇ ਧੰਨ ਭਾਗ, ਵੱਡੇ ਭਾਗ, ਚੰਗੀ ਕਿਸਮਤ ਹੈ, ਗੁਰੂ ਕਿਰਪਾ ਕਰਦਾ ਹੈ ਸਾਡੇ ਤੇ। ਜੇ ਨਹੀਂ ਤੇ ਫਿਰ ਸਤਿਗੁਰੂ ਜੀ ਕਹਿੰਦੇ ਇੱਕ ਖਿਨ ਵੀ ਭੁੱਲਣਾ ਉਹਨੂੰ ਵਾਹਿਗੁਰੂ ਨੂੰ। ਇੱਕ ਖਿਨ ਤਿਸ ਬਿਨ ਜੀਵਣਾ, ਇੱਕ ਖਿਨ ਵੀ ਜੇ ਜੀਵਨ ਲੰਘਦਾ ਨਾ ਉਹਨੂੰ ਭੁੱਲ ਕੇ, ਉਹਨੂੰ ਵਿਸਾਰ ਕੇ, ਤੇ ਬਿਰਥਾ ਜਨਮ ਜਾਣਾ, ਸਾਰਾ ਜਨਮ ਹੀ ਬਿਰਥਾ ਲੰਘਦਾ ਹੈ ਤੇਰਾ। ਇੱਕ ਖਿੰਨ ਵੀ ਭੁੱਲਦਾ ਜੇਕਰ ਉਹਨੂੰ ਮਾਲਕ ਨੂੰ, ਪਰਮੇਸ਼ਰ ਨੂੰ, ਸਤਿਗੁਰੂ ਜੀ ਕਹਿੰਦੇ ਇੱਕ ਖਿੰਨ ਵੀ ਭੁੱਲਣਾ, ਵਿਸਰਨਾ ਉਹਨੂੰ, ਵਿਸਾਰਨਾ, ਚੇਤਾ ਰੱਖ ਉਹਦਾ, ਸਦਾ ਹੀ ਉਹਨੂੰ ਯਾਦ ਰੱਖ। ਇੱਕ ਖਿੰਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਾਣਾ। ਸਤਿਗੁਰੂ ਜੀ ਕਹਿੰਦੇ ਇਸ ਤਰ੍ਹਾਂ ਉਮਰ ਬੀਤਦੀ ਹੈ, ਸਾਰੀ ਜ਼ਿੰਦਗੀ ਵਿਅਰਥ ਲੰਘ ਗਈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਆਪਣੇ ਅੰਦਰ ਦੀ ਅਵਸਥਾ ਬਾਹਰ ਜ਼ਿਕਰ ਕਰ ਰਹੇ ਆ। ਕਹਿੰਦੇ ਜੇ ਇੱਕ ਖਿੰਨ ਵੀ ਭੁੱਲਦਾ ਨਾ ਵਾਹਿਗੁਰੂ, ਤੇ ਸਾਡਾ ਜੀਵਨ ਇਉਂ ਲੱਗਦਾ ਵੀ ਸਾਰਾ ਹੀ ਬਿਰਥਾ ਚਲਾ ਗਿਆ। ਰਹਿਰਾਸ ਸਾਹਿਬ ਦੀ ਬਾਣੀ ਦੇ ਅੰਦਰ ਆਪਾਂ ਰੋਜ਼ਾਨਾ ਪੜ੍ਹਦੇ, ਆਖਾਂ ਜੀਵਾਂ ਵਿਸਰੈ ਮਰ ਜਾਉ। ਇਹ ਅਵਸਥਾ, ਇਹ ਹਾਲਤ ਬਣ ਜਾਂਦੀ ਹੈ। ਜਿਹੜੇ ਜਪਣ ਵਾਲੇ ਆ, ਪਰਮੇਸ਼ਰ ਦਾ ਸਿਮਰਨ ਕਰਨ ਵਾਲੇ, ਉਹ ਫਿਰ ਇਸ ਤਰ੍ਹਾਂ ਕਹਿੰਦੇ ਜੇ ਵਾਹਿਗੁਰੂ ਚੇਤੇ ਆਉਂਦਾ ਤਾਂ ਜੀਵਨ ਸਫਲ ਹੈ, ਜੇ ਉਹ ਭੁੱਲਦਾ ਤੇ ਜਾਨ ਜਿੰਦ ਨਿਕਲਦੀ ਹੈ। ਸਤਿਗੁਰੂ ਜੀ ਕਹਿੰਦੇ ਅੱਗੇ ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਨੇ ਵਿਸਾਰ ਕੇ ਜ਼ਿੰਦਗੀ ਆਪਣੀ ਬਤੀਤ ਕੀਤੀ, ਉਹਨਾਂ ਦਾ ਆਉਣਾ ਪ੍ਰਵਾਨ ਨਹੀਂ, ਸਾਰਾ ਜਨਮ ਹੀ ਬਿਰਥਾ ਗਵਾ ਲਿਆ। ਅੱਗੇ ਕਹਿੰਦੇ ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ। ਜਿਹੜਾ ਮਾਲਕ ਪਰਮੇਸ਼ਰ ਜਲ ਪਾਣੀ ਦੇ ਵਿੱਚ, ਥਲ ਪਤਾਲਾਂ ਦੇ ਵਿੱਚ, ਮਹੀਲ ਆਕਾਸ਼ਾਂ ਦੇ ਵਿੱਚ ਪੂਰਿਆ, ਉਹ ਪੂਰਾ ਵਰਤ ਰਿਹਾ, ਰਵਿਆ, ਰਵ ਰਿਹਾ, ਸਾਰੇ ਸੰਸਾਰ ਦੇ ਵਿੱਚ ਰਮ ਰਿਹਾ ਮਾਲਕ। ਉਹਨੂੰ ਦੇਖਣ ਵਾਲੀ ਸਾਡੇ ਕੋਲੇ ਅੱਖ ਹੀ ਨਹੀਂ ਹੈ, ਉਹ ਅੱਖ ਮਿਲਦੀ Gurbani ਤੋਂ। ਸਤਿਗੁਰੂ ਜੀ ਕਹਿੰਦੇ Gurbani ਨੇ ਤੈਨੂੰ ਦਿਖਾਉਣਾ ਵੀ ਮਾਲਕ ਪਰਮੇਸ਼ਰ ਪਾਣੀ ਵਿੱਚ ਵੀ ਹੈ, ਥਲ ਪਤਾਲਾਂ ਵਿੱਚ ਵੀ ਹੈ, ਆਕਾਸ਼ਾਂ ਵਿੱਚ ਵੀ ਹੈ, ਹਰ ਥਾਵਾਂ ਤੇ। ਹੁਣ ਵੀ ਸਾਡੇ ਵਿੱਚ ਹੀ ਹੈ ਮਾਲਕ ਪਰਮੇਸ਼ਰ ਵਾਹਿਗੁਰੂ। ਐਸੀ ਕੋਈ ਥਾਂ ਨਹੀਂ ਜਿੱਥੇ ਉਹ ਮਾਲਕ ਨਾ ਹੋਵੇ। ਰਵਿਆ ਵਿੱਚ ਬਣਾ, ਜੰਗਲਾਂ ਦੇ ਵਿੱਚ ਵੀ ਮਾਲਕ ਹੈ। ਸੋ ਪ੍ਰਭ ਚਿਤ ਨ ਆਵਈ ਕਿਤੜਾ ਦੁੱਖ ਗਣਾ। ਸਤਿਗੁਰੂ ਜੀ ਕਹਿੰਦੇ ਉਹ ਤੇਰੇ ਚੇਤੇ ਹੀ ਨਹੀਂ ਆਉਂਦਾ, ਦੁੱਖਾਂ ਦੇ ਵਿੱਚ ਫਸਿਆ ਸਾਰੀ ਉਮਰ। ਹਾਂ, ਦੁੱਖਾਂ ਦੇ ਵਿੱਚ ਬਿਲਕਦਾ ਰਹਿੰਦਾ ਬੰਦਾ, ਮੰਜੀ ਤੇ ਪਿਆ ਹਾਏ ਹਾਏ ਜ਼ਰੂਰ ਕਰ ਲੈਂਦਾ, ਪਰ ਗੁਰਮੁਖ ਪਿਆਰਿਓ ਵਾਹਿਗੁਰੂ ਵਾਹਿਗੁਰੂ ਨਹੀਂ ਕਹਿ ਸਕਦਾ, ਕਿਉਂਕਿ ਮਾੜੇ ਕਰਮ ਮੁਖ ਤੇ ਵਾਹਿਗੁਰੂ ਦਾ ਨਾਮ ਆਉਣ ਹੀ ਨਹੀਂ ਦਿੰਦੇ, ਚੇਤਾ ਹੀ ਨਹੀਂ ਆਉਂਦਾ ਮਾਲਕ ਪਰਮੇਸ਼ਰ। ਹੁਣ ਮਰੀਜ਼ ਮੰਜੇ ਤੇ ਪਿਆ, ਉਹਨੇ ਹਾਏ ਹਾਏ ਵੀ ਕਰਨਾ ਤੇ ਜੇ ਵਾਹਿਗੁਰੂ ਵਾਹਿਗੁਰੂ ਕਰੂ ਤਾਂ ਦੁੱਖ ਕੱਟੇ ਜਾਣੇ। ਸਤਿਗੁਰੂ ਜੀ ਕਹਿੰਦੇ ਕੋਟ ਦੁਖਿਅੰਗ ਅਨਕ ਹੱਤਿਅੰਗ ਜਨਮ ਦਾਰਿਦਰੰ ਮਹਾ ਵਿਖਿਆਦੰ ਮਿਟੰਤ ਸਗਲ ਹਰ ਨਾਮ, ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਗੁਰੂ ਪੰਚਮ ਪਾਤਸ਼ਾਹ ਦਾ ਸਹਿਸ ਕ੍ਰਿਤੀ ਦੇ ਵਿੱਚ, ਸੰਸਕ੍ਰਿਤ ਦੇ ਵਿੱਚ ਬਚਨ ਹੈ। ਕਹਿੰਦੇ ਜੇ ਕਰੋੜਾਂ ਦੁੱਖ ਹੋਣ, ਕੋਟ ਦੁਖਿਅੰਗ ਅਨਕ ਹੱਤਿਅੰਗ, ਇੰਨਾ ਜਨਮ ਦਰਿਦਰਤਾ ਵਿੱਚ ਹੋਵੇ, ਕੋਟ ਦੁਖਿਅੰਗ ਅਨਕ ਹੱਤਿਅੰਗ ਜਨਮ ਦਾਰਿਦਰੰ ਮਹਾ ਵਿਖਿਆਦੰ, ਬੜਾ ਭਿਆਨਕ ਸਮਾਂ ਬੰਦੇ ਤੇ ਬਣਿਆ ਹੋਵੇ ਵੀ ਬਚਣ ਨੂੰ ਕੋਈ ਰਾਹ ਨਾ ਹੋਵੇ। ਕਹਿੰਦੇ ਮਿਟੰਤ ਸਗਲ ਹਰ ਨਾਮ, ਸਾਰੇ ਦੁੱਖ ਮੇਟ ਸਕਦਾ ਨਾਮ। ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜਿਵੇਂ ਲੱਕੜਾਂ ਦਾ ਢੇਰ ਹੋਵੇ, ਉਹਨੂੰ ਸਾੜਨ ਵਾਸਤੇ ਅੱਗ ਦੀ ਨਿੱਕੀ ਜਿਹੀ ਚੰਗਿਆਰੀ ਬਹੁਤ ਹੈ। ਨਾਨਕ ਜੈਸੇ ਪਾਵਕ ਅੱਗ ਭਸਮੰ, ਅੱਗ ਸਾੜ ਕੇ ਉਹਨਾਂ ਲੱਕੜਾਂ ਨੂੰ ਸੁਆਹ ਕਰ ਦਿੰਦੀ। ਪਾਵਕ ਕਾਸ਼ਟ ਭਸਮੰ ਕਰੋਤ, ਕਹਿੰਦੇ ਇੱਕ ਚੰਗਿਆਰੀ ਅੱਗ ਦੀ ਉਹਨਾਂ ਲੱਕੜਾਂ ਨੂੰ ਸਾੜ ਕੇ ਸੁਆਹ ਕਰ ਦਿੰਦੀ। ਇਸੇ ਤਰ੍ਹਾਂ ਕਿੰਨੇ ਹੀ ਦੁੱਖ ਹੋਣ, ਕਿੰਨੇ ਹੀ ਵਿਘਨ ਹੋਣ, ਜੇ ਤੂੰ ਪਰਮੇਸ਼ਰ ਦਾ ਨਾਮ ਚੇਤੇ ਕਰਦਾ ਨਾ, ਵਾਹਿਗੁਰੂ ਨੂੰ ਚੇਤੇ ਕਰਦਾ, ਸਤਿਗੁਰੂ ਜੀ ਕਹਿੰਦੇ ਸਾਰੇ ਦੁੱਖ ਕੱਟੇ ਜਾਣੇ ਆ, ਗੁਰੂ ਨੇ ਕਿਰਪਾ ਕਰ ਦੇਣੀ ਹੈ। ਪਰ ਉਹ ਤਾਂ ਚੇਤੇ ਆਉਂਦਾ ਹੀ ਨਹੀਂ। ਸੋ ਪ੍ਰਭ ਚਿੱਤ ਨਾ ਆਵਈ, ਕਿਤੜਾ ਦੁੱਖ ਗਣਾ, ਕਿੰਨੇ ਦੁੱਖਾਂ ਦੇ ਵਿੱਚ ਬੰਦਾ ਲੰਘਦਾ ਹੈ, ਪਰ ਵਾਹਿਗੁਰੂ ਨਹੀਂ ਚੇਤੇ ਆਉਂਦਾ। ਅੱਗੇ ਕਹਿੰਦੇ ਜਿਨੀ ਰਾਵਿਆ ਪ੍ਰਭ ਆਪਣਾ, ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਸਤਿਗੁਰੂ ਜੀ ਕਹਿੰਦੇ ਜਿਹੜੇ ਜਪਦੇ ਆ ਨਾ ਵਾਹਿਗੁਰੂ ਨੂੰ, ਜਿਹੜੇ ਰੰਗੇ ਗਏ ਉਹਦੇ ਨਾਮ ਵਿੱਚ, ਕਹਿੰਦੇ ਉਹਨਾਂ ਦੇ ਵੱਡੇ ਭਾਗ ਹੈ, ਚੰਗੀ ਕਿਸਮਤ ਹੈ। ਚੰਗੀ ਕਿਸਮਤ ਤੋਂ ਬਿਨਾਂ ਨਾਮ ਜਪਿਆ ਨਹੀਂ ਜਾਂਦਾ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਚੰਗੀ ਕਿਸਮਤ ਤੋਂ ਬਿਨਾਂ ਹੁਣ ਕਿਸੇ ਨੂੰ ਕੋਈ ਲੋਟਰੀ ਲੱਗ ਜੇ, ਕੋਈ ਧਨ ਮਿਲ ਜੇ, ਕੋਈ ਅਹੁਦਾ ਮਿਲ ਜੇ, ਤੇ ਅਸੀਂ ਕਹਿੰਦੇ ਜੀ ਬੜੀ ਚੰਗੀ ਕਿਸਮਤ ਹੈ, ਬੜੇ ਵੱਡੇ ਭਾਗ ਹੈ ਇਹਦੇ। ਤੇ ਸਤਿਗੁਰੂ ਜੀ ਕਿਹਦੇ ਵੱਡੇ ਭਾਗ ਮੰਨਦੇ ਆ? ਕਹਿੰਦੇ ਜਿਹੜਾ ਨਾਮ ਜਪਣ ਲੱਗ ਪਿਆ, ਜਿਹੜਾ ਵਾਹਿਗੁਰੂ ਨਾਲ ਜੁੜ ਗਿਆ ਨਾ, ਉਹਦੇ ਵੱਡੇ ਭਾਗ ਆ ਗੁਰੂ ਦੀ ਨਿਗਾਹ ਵਿੱਚ। ਸਤਿਗੁਰੂ ਜੀ ਕਹਿੰਦੇ ਜਿੰਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ, ਉਹਨਾਂ ਦੇ ਭਾਗ ਵੱਡੇ ਆ। ਹਰ ਦਰਸ਼ਨ ਕਉ ਮਨ ਲੋਚਦਾ, ਨਾਨਕ ਪਿਆਸ ਮਨਾ। ਤੇਰੇ ਅੰਦਰੋਂ ਇਹ ਆਵਾਜ਼ ਆਵੇ ਕਿ ਵਾਹਿਗੁਰੂ ਜੀ ਕਿਰਪਾ ਕਰੋ, ਤੇਰੇ ਦਰਸ਼ਨ ਹੁੰਦੇ ਰਹਿਣ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇਰੇ ਦਰਸ਼ਨ ਹੁੰਦੇ ਰਹਿਣ ਰੋਜ਼ਾਨਾ ਹਰ ਵੇਲੇ। ਹਰ ਦਰਸ਼ਨ ਕਉ ਮਨ ਲੋਚਦਾ, ਮਨ ਲੋਚੇ ਦਰਸ਼ਨਾਂ ਨੂੰ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ। ਜਿਵੇਂ ਗੁਰੂ ਪੰਚਮ ਪਾਤਸ਼ਾਹ ਨੇ ਕਿਹਾ ਸ਼ਬਦ ਹਜ਼ਾਰੇ ਦੀ ਬਾਣੀ ਦੇ ਵਿੱਚ, ਸਤਿਗੁਰੂ ਦਾ ਵਿਛੋੜਾ ਪੈ ਗਿਆ, ਸਤਿਗੁਰੂ ਨੇ ਫਿਰ ਬੇਨਤੀ ਕੀਤੀ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਰਪਕ ਕਰੈ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੈ ਸ਼ਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਜਿਵੇਂ ਇੱਕ ਬਬੀਹਾ ਸਵਾਂਤੀ ਬੂੰਦ ਨੂੰ ਲੋਚਦਾ ਨਾ, ਸਤਿਗੁਰੂ ਜੀ ਕਹਿੰਦੇ ਇਸ ਤਰ੍ਹਾਂ ਤੇਰਾ ਮਨ ਗੁਰੂ ਦੇ ਦਰਸ਼ਨਾਂ ਨੂੰ ਲੋਚੇ। ਹਰ ਦਰਸ਼ਨ ਕਉ ਮਨ ਲੋਚਦਾ, ਨਾਨਕ ਪਿਆਸ ਮਨਾ। ਜਿਵੇਂ ਪਿਆਸ ਲੱਗਦੀ ਪਾਣੀ ਦੀ, ਇਸੇ ਤਰ੍ਹਾਂ ਦਰਸ਼ਨਾਂ ਦੀ ਭੁੱਖ ਲੱਗੇ। ਅੱਗੇ ਅਖੀਰਲੀ ਪੰਕਤੀ ਵਿੱਚ ਕਹਿੰਦੇ ਚੇਤ ਮਿਲਾਏ ਸੋ ਪ੍ਰਭੂ ਜਿਸ ਕੈ ਪਾਏ ਲੱਗਾ। ਚੇਤ ਦੇ ਮਹੀਨੇ ਦੇ ਵਿੱਚ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜਿਹੜਾ ਵਾਹਿਗੁਰੂ ਨਾਲ ਮਿਲਾ ਦੇਵੇ, ਜਿਹੜਾ ਪਰਮੇਸ਼ਰ ਨਾਲ ਮਿਲਾ ਦੇਵੇ, ਚੇਤ ਮਿਲਾਏ ਸੋ ਪ੍ਰਭੂ ਜਿਸ ਕੈ ਪਾਏ ਲੱਗਾ। ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜਿਹੜਾ ਗੁਰੂ ਨਾਲ ਮੇਲਾ ਕਰਵਾ ਦੇ ਨਾ, ਉਹਦੇ ਚਰਨਾਂ ਦੀ ਸੇਵਾ ਕਰਾਂ, ਉਹਦੇ ਚਰਨਾਂ ਨੂੰ ਮੈਂ ਝੁੱਕ ਕੇ ਨਮਸਕਾਰ ਕਰਾਂ, ਜਿਹੜਾ ਮੇਰਾ ਗੁਰੂ ਨਾਲ ਮੇਲਾ ਕਰਵਾ ਦੇਵੇ। ਸਤਿਗੁਰੂ ਜੀ ਕਹਿੰਦੇ ਤੈ ਸਾਹਿਬ ਕੀ ਬਾਤ ਜੇ ਆਖੈ ਕਹੋ ਨਾਨਕ ਕਿਆ ਦੀਜੈ, ਸੀਸ ਵੱਢੈ ਕਰ ਬੈਸਣ ਦੀਜੈ, ਬਿਨ ਸਿਰ ਸੇਵ ਕਰੀਜੈ। ਇੰਨਾ ਫਲ ਹੈ ਜੋੜਨ ਦਾ ਗੁਰੂ ਨਾਲ, ਤੇ ਦੂਸਰੇ ਪਾਸੇ ਜੇ ਤੋੜਦਾ ਕੋਈ ਗੁਰੂ ਨਾਲੋਂ, ਉਨਾ ਹੀ ਵੱਡਾ ਉਹਦਾ ਪਾਪ ਹੈ। ਸਿਆਣਿਆਂ ਦਾ ਕਥਨ ਹੈ, ਕਹਿੰਦੇ ਜੋੜਨ ਵਰਗਾ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ ਨਹੀਂ ਹੈ। ਇਸ ਕਰਕੇ ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਚੇਤ ਦੇ ਮਹੀਨੇ ਵਿੱਚ ਜਿਹੜਾ ਗੁਰੂ ਨਾਲ ਮੇਲੇ, ਗੁਰੂ ਨਾਲ ਜੋੜੇ, ਚੇਤ ਮਿਲਾਏ ਸੋ ਪ੍ਰਭੂ, ਜਿਹੜਾ ਪਰਮੇਸ਼ਰ ਨਾਲ ਮਿਲਾ ਦੇਵੇ, ਤਿਸ ਕੈ ਪਾਏ ਲੱਗਾ, ਮੈਂ ਉਹਦੇ ਚਰਨਾਂ ਨੂੰ ਨਮਸਕਾਰ ਕਰਾਂ। ਇੰਨੀ ਵਡਿਆਈ ਬਖਸ਼ਦੇ ਆ ਸਤਿਗੁਰੂ ਪੰਚਮ ਪਾਤਸ਼ਾਹ ਜੀ ਜੋੜਨ ਵਾਲਿਆਂ ਨੂੰ, ਜਿਹੜੇ ਰੱਬ ਪਰਮੇਸ਼ਰ ਵਾਹਿਗੁਰੂ ਨਾਲ ਜੋੜਦੇ ਆ। ਸੋ ਆਓ ਆਪਾਂ ਵੀ ਜੁੜੇ ਹੋਇਆਂ ਦੀ ਸੰਗਤ ਵਿੱਚ ਰਹੀਏ, ਹਮੇਸ਼ਾ ਗੁਰੂ ਨੂੰ ਚੇਤੇ ਰੱਖੀਏ। ਇਹੀ ਉਪਦੇਸ਼ ਹੈ ਗੁਰੂ ਪੰਚਮ ਪਾਤਸ਼ਾਹ ਦਾ ਅੱਜ ਚੇਤ ਮਹੀਨੇ ਦਾ। ਕਹਿੰਦੇ ਜੁੜੇ ਹੋਇਆਂ ਦੀ ਸੰਗਤ ਵਿੱਚ ਰਹੋ, ਸਦਾ ਉਸ ਗੋਬਿੰਦ ਪਰਮੇਸ਼ਰ ਨੂੰ ਚੇਤੇ ਰੱਖੋ। ਦੁੱਖ ਵੇਲੇ ਅਰਦਾਸ, ਸੁੱਖ ਵੇਲੇ ਸ਼ੁਕਰਾਨਾ ਤੇ ਹਰ ਵੇਲੇ ਉਸ ਪਰਮਾਤਮਾ ਦਾ ਸਿਮਰਨ ਕਰਦੇ ਰਹੀਏ, ਇਸੇ ਵਿੱਚ ਹੀ ਭਲਾ ਹੈ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸੱਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।